ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਪੰਜਾਬੀ ਇੰਡਸਟਰੀ ਨੂੰ ਵੱਡਾ ਘਾਟਾ ਇਸ ਵੇਲੇ ਪਿਆ ਹੈ। ਡਾਕਟਰ Jaswinder Bhalla ਦਾ ਦੇਹਾਂਤ ਹੋ ਗਿਆ। ਬ੍ਰੇਨ ਹੈਮਰੇਜ ਦੇ ਕਾਰਨ ਉਹਨਾਂ ਦਾ ਦੇਹਾਂਤ ਹੋਇਆ। ਕਾਫੀ ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਇਸ ਵੇਲੇ ਸੋਗ ਦੀ ਲਹਿਰ ਪੰਜਾਬੀ ਇੰਡਸਟਰੀ ਦੇ ਵਿੱਚ ਵੇਖੀ ਜਾ ਸਕਦੀ ਹੈ। ਬਹੁਤ ਹੀ ਹਿੱਟ ਫਿਲਮਾਂ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਦਿੱਤੀਆਂ। ਗਿੱਪੀ ਗਰੇਵਾਲ ਦੀ ਗੱਲ ਕਰੀਏ, ਗੁਰਪ੍ਰੀਤ ਘੁੱਗੀ ਜੀ ਦੀ ਗੱਲ ਕਰੀਏ, ਡੈਡੀ ਕੂਲ ਮੁੰਡੇ ਫੂਲ, ਇਹ ਬਹੁਤ ਹਿੱਟ ਫਿਲਮਾਂ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਦਿੱਤੀਆਂ। ਸੋ ਲਗਾਤਾਰ ਕਲਾਕਾਰਾਂ ਦੇ ਨਾਲ ਵੀ ਗੱਲ ਚੱਲ ਰਹੀ ਹੈ। ਇਸ ਵੇਲੇ ਸੋਗ ਦੀ ਲਹਿਰ ਹੈ, ਸਭ ਦੁੱਖ ਦੇ ਵਿੱਚ ਨੇ ਕਿ ਅਜਿਹਾ ਇੱਕੋਦਮ ਸਵੇਰੇ ਸਵੇਰੇ ਇਹ ਖਬਰ ਸੁਣਨਾ ਬਹੁਤ ਹੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਖਬਰ ਹੈ। ਮੇਰੇ ਨਾਲ ਅਦਾਕਾਰਾ Gurpreet Bhangu ਜੀ ਮੌਜੂਦ ਨੇ, ਗੱਲਬਾਤ ਜ਼ਰੂਰ ਕਰਾਂਗੇ। ਮੈਮ, ਅਜਿਹੀ ਖਬਰ ਸਵੇਰੇ ਸਵੇਰੇ ਮਿਲਣਾ ਕਿ Jaswinder Bhalla ਜੀ ਨਹੀਂ ਰਹੇ, ਇੰਨੀਆਂ ਹਿੱਟ ਫਿਲਮਾਂ ਉਹਨਾਂ ਨੇ ਇੰਡਸਟਰੀ ਦੇ ਵਿੱਚ ਦਿੱਤੀਆਂ ਨੇ, ਇੰਨਾ ਪਿਆਰ ਇੰਡਸਟਰੀ ਦੇ ਵਿੱਚ ਉਹਨਾਂ ਦਾ ਸਾਰਿਆਂ ਨਾਲ ਸੀਗਾ।
ਹਾਂਜੀ ਬੇਟਾ, ਮੈਨੂੰ ਹੁਣੇ ਤੁਹਾਡੇ ਤੋਂ ਹੀ ਪਤਾ ਲੱਗਿਆ ਕਿਉਂਕਿ ਸਵੇਰੇ ਸਵੇਰੇ ਸੋਸ਼ਲ ਮੀਡੀਆ ਨਹੀਂ ਦੇਖਿਆ ਪਰ ਮੈਨੂੰ ਇਹ ਲੱਗਦਾ ਕਿ ਬਹੁਤ ਵੱਡਾ ਘਾਟਾ ਸਾਡੇ ਸਾਰਿਆਂ ਲਈ।
ਜੀ।
ਉਹ ਅਸੀਂ ਉਹਨਾਂ ਦੀ ਅਗਵਾਈ ਥੱਲੇ ਵੀ ਕੰਮ ਕੀਤਾ, ਮੈਂ ਉਹਨਾਂ ਦੇ ਨਾਲ ਵੀ ਕੰਮ ਕੀਤਾ।
ਜੀ।
ਉਹ ਬਹੁਤ ਹੀ ਹਾਰਡ ਵਰਕਰ, ਭਾਵੇਂ ਉਹ ਬਿਮਾਰ ਸੀ, ਮੈਨੂੰ ਨਹੀਂ ਲੱਗਿਆ ਕਦੇ ਉਹਨਾਂ ਦੇ ਚਿਹਰੇ ਤੋਂ ਇਹ ਝਲਕਦਾ ਸੀ ਕਿ ਉਹ ਉਦਾਸ ਹੈ ਜਾਂ ਉਹ ਬਿਮਾਰ ਨੇ। ਤੇ ਅੱਜ ਮੈਨੂੰ ਇਹ ਲੱਗਦਾ ਕਿ ਇੱਕ ਕਾਮੇਡੀ ਯੁੱਗ ਦਾ ਅੰਤ ਹੋ ਗਿਆ।
ਬਿਲਕੁਲ।
ਤੇ ਠੀਕ ਹੈ, ਸਮੇਂ-ਸਮੇਂ ਆਰਟਿਸਟ ਪੈਦਾ ਹੁੰਦੇ ਨੇ, ਪਰ ਇਹੋ ਜਿਹੇ ਆਰਟਿਸਟ ਕਦੇ ਹੀ ਪੈਦਾ ਹੁੰਦੇ ਨੇ ਜਿੱਥੇ ਉਹਨਾਂ ਨੇ ਆਪਣੀ ਜੌਬ ਕੀਤੀ, ਉੱਥੇ ਸਾਡੇ ਪੰਜਾਬੀ ਲੋਕਾਂ ਨੂੰ ਦੇ ਦੁੱਖਾਂ ਦਰਦਾਂ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਹਸਾ ਹਸਾ ਕੇ ਆਪਣੇ ਦੁੱਖ ਛੁਪਾ ਕੇ ਐ ਲੱਗਦਾ ਸੀ ਕਿ ਉਹਨਾਂ ਨੇ ਸਾਰਿਆਂ ਨੂੰ ਖੁਸ਼ੀਆਂ ਦਿੱਤੀਆਂ ਨੇ।
ਬਿਲਕੁਲ।
ਤੇ ਇਕੱਲਾ ਸਾਡੇ ਪੰਜਾਬ ਲਈ ਨਹੀਂ, ਸਾਡੇ ਆਪਣੇ ਕੰਟਰੀ ਲਈ, ਬਾਹਰ ਬੈਠੇ ਲੋਕਾਂ ਲਈ ਵੀ ਮੈਨੂੰ ਇਹ ਲੱਗਦਾ ਕਿ ਇਹ ਬਹੁਤ ਵੱਡਾ ਘਾਟਾ ਹੈ ਜੀ।
ਜੀ।
ਮੈਂ ਤਾਂ ਇੱਕਦਮ ਬਹੁਤ ਸ਼ੌਕਡ ਹੋ ਗਈ।
ਬਿਲਕੁਲ। ਮੈਮ, ਤੁਸੀਂ ਉਹਨਾਂ ਦੇ ਨਾਲ ਕੰਮ ਕੀਤਾ ਕਾਫੀ ਲੰਮੇ ਸਮੇਂ ਤੋਂ ਇਸ ਇੰਡਸਟਰੀ ਦੇ ਵਿੱਚ, ਸੁਪਰ ਡੁਪਰ ਹਿੱਟ ਫਿਲਮਾਂ ਉਹਨਾਂ ਨੇ ਦਿੱਤੀਆਂ ਨੇ ਔਰ ਕਾਮੇਡੀ ਦਾ ਅੰਤ, ਤੁਸੀਂ ਬਿਲਕੁਲ ਸਹੀ ਗੱਲ ਕਹੀ ਕਿ ਕਾਮੇਡੀ ਦਾ ਅੰਤ ਲੱਗਦਾ ਕਿ ਅੱਜ ਪੰਜਾਬੀ ਇੰਡਸਟਰੀ ਦੇ ਵਿੱਚ ਕਾਮੇਡੀ ਦਾ ਅੰਤ ਹੋ ਗਿਆ ਹੈ। ਬੋਲਣ ਦੇ ਲਈ ਸ਼ਬਦ ਨਹੀਂ ਹੈ, ਪਰ ਫਿਰ ਵੀ ਤੁਹਾਡੀ ਜਦੋਂ ਮੁਲਾਕਾਤ ਹੁੰਦੀ ਸੀਗੀ ਕਿਹੋ ਜਿਹਾ ਸੁਭਾਅ ਰੱਖਦੇ ਸੀਗੇ?
ਬਸ ਹੱਸਦੇ ਹੀ ਰਹਿੰਦੇ ਸੀ, ਉਹਨਾਂ ਨੇ ਹੱਸਦੇ ਹੀ ਰਹਿਣਾ। ਉਹਨਾਂ ਦੇ ਚਿਹਰੇ ਤੇ ਮੈਂ ਨਹੀਂ ਕਦੇ ਉਦਾਸੀ ਦੇਖੀ ਸੀ। ਹਰ ਇੱਕ ਬੰਦੇ ਨੂੰ ਮਤਲਬ ਉਹਨਾਂ ਨੇ ਹੱਸ ਕੇ ਹੀ ਗੱਲ ਕਰਨੀ। ਤੇ ਮੈਨੂੰ ਤਾਂ ਕਦੇ ਲੱਗਿਆ ਹੀ ਨਹੀਂ ਜਿਵੇਂ ਉਹ ਸ਼ੂਗਰ ਪੇਸ਼ੈਂਟ ਵੀ ਸੀਗੇ ਤਾਂ ਹੋਰ ਵੀ, ਮੈਂ ਕਦੇ ਉਹਨਾਂ ਦੇ ਮੂੰਹੋਂ ਹਾਏ ਸ਼ਬਦ ਜਾਂ ਕਦੇ ਕੋਈ ਏਦਾਂ ਦੀ ਉਦਾਸੀ ਦੇਖੀ ਹੋਈ ਨਹੀਂ ਗੀ।
ਜੀ।
ਤੇ ਮੈਨੂੰ ਇਹ ਲੱਗਦਾ ਕਿ ਨਹੀਂ, ਕਦੇ ਤਾਂ ਬੰਦਾ ਸੈੱਟ ਤੇ ਜਾਂ ਕਦੇ ਕੋਈ ਗੱਲ ਏਦਾਂ ਲੱਗੇ, ਹੱਸ ਕੇ ਹੀ ਗੱਲ ਕਰਨੀ ਉਹਨਾਂ ਨੇ।
ਬਿਲਕੁਲ।
ਤੇ ਮੈਨੂੰ ਐਂ ਲੱਗਦਾ ਕਿ ਉਹਨਾਂ ਨੂੰ ਮਿਲ ਕੇ ਆਪ ਪੋਜ਼ੀਟਿਵ ਹੋ ਜਾਈਦਾ ਸੀ। ਉਹਨਾਂ 'ਚ ਪੋਜ਼ੀਟਿਵਿਟੀ ਸੀ, ਪੋਜ਼ੀਟਿਵ ਹੀ ਇਨਸਾਨ ਸੀ ਉਹ।
ਜੀ।
ਤੇ ਅੱਜ ਮੇਰੇ ਕੋਲ ਕੋਈ ਸ਼ਬਦ ਨਹੀਂ ਉਹਨਾਂ ਲਈ, ਤੇ ਮੈਨੂੰ ਤਾਂ ਬਹੁਤ, ਮੈਂ ਸ਼ੌਕਡ ਹੋ ਗਈ ਇਹ ਗੱਲ ਸੁਣ ਕੇ।
ਬਿਲਕੁਲ ਮੈਮ।
ਅਜੇ ਮੈਨੂੰ ਇਹ ਲੱਗਦਾ ਕਿ ਅਜੇ ਉਹਨਾਂ ਨੇ ਹੋਰ ਬਹੁਤ ਕੁਝ ਦੇਣਾ ਸੀ ਪੰਜਾਬੀ ਇੰਡਸਟਰੀ ਨੂੰ, ਪਰ ਆਪਣੇ ਵੱਸ ਦੀ ਗੱਲ ਨਹੀਂ, ਕਈ ਗੱਲਾਂ ਸਾਡੇ ਹੱਥ 'ਚ ਹੀ ਨਹੀਂ ਹੁੰਦੀਆਂ।
ਬਿਲਕੁਲ ਜੀ। ਪਰ ਮੈਮ, ਜੇਕਰ ਪੰਜਾਬੀ ਇੰਡਸਟਰੀ ਦੀ ਗੱਲ ਕਰਦੇ ਹਾਂ ਤੇ ਕਾਫੀ ਲੰਮੇ ਸਮੇਂ ਤੋਂ ਵੈਸੇ ਤਾਂ ਇਹ ਚੀਜ਼ ਵੇਖਣ ਨੂੰ ਮਿਲਦੀ ਸੀਗੀ ਕਿ ਜਿੱਦਣ ਵੀ ਕੋਈ ਪੰਜਾਬੀ ਫਿਲਮ ਦਾ ਪੋਸਟਰ ਰਿਲੀਜ਼ ਹੁੰਦਾ ਸੀਗਾ ਜਾਂ ਪੰਜਾਬੀ ਫਿਲਮ ਆਉਣ ਵਾਲੀ ਹੁੰਦੀ ਸੀਗੀ, ਤਾਂ ਭੱਲਾ ਸਾਹਿਬ ਉਸ ਫਿਲਮ ਦੇ ਵਿੱਚ ਜ਼ਰੂਰ ਨਜ਼ਰ ਆਉਂਦੇ ਸੀਗੇ, ਤੇ ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ ਵੀ ਇਹ ਜ਼ਿਕਰ ਸੋਸ਼ਲ ਮੀਡੀਆ ਤੇ ਸ਼ੁਰੂ ਹੋ ਗਿਆ ਸੀਗਾ ਕਿ ਭੱਲਾ ਸਾਹਿਬ ਕਾਫੀ ਲੰਮੇ ਸਮੇਂ ਤੋਂ ਫਿਲਮਾਂ ਦੇ ਵਿੱਚ ਨਜ਼ਰ ਨਹੀਂ ਆ ਰਹੇ, ਉਹਨਾਂ ਨੂੰ ਫਿਲਮਾਂ ਦੇ ਵਿੱਚ ਮਿਸ ਕਰ ਰਹੇ ਆ। ਹੋ ਸਕਦਾ ਕਿ ਉਹਨਾਂ ਦੇ ਕੁਝ ਪ੍ਰੋਜੈਕਟਸ ਜਿਹੜੇ ਉਹਨਾਂ ਨੇ ਸਾਈਨ ਕੀਤੇ ਹੋਣ ਤਾਂ ਉਹ ਪੂਰੇ ਨਹੀਂ ਹੋ ਪਾਏ। ਅਜਿਹਾ ਕੋਈ ਪ੍ਰੋਜੈਕਟ ਤੁਹਾਨੂੰ ਪਤਾ ਹੋਵੇ?
ਹਾਂ, ਕੁਛ ਮੈਨੂੰ ਇਹ ਲੱਗਦਾ ਕਿ ਪਿਛਲੇ ਦਿਨਾਂ 'ਚ, ਮੈਨੂੰ ਹੁਣ ਯਾਦ ਨਹੀਂ ਆ ਰਿਹਾ, ਮੈਂ ਇੱਕ ਦਿਨ ਦਮ ਸ਼ੌਕਡ ਹੋ ਗਈ ਕਿ ਕਿਸੇ ਫਿਲਮ ਦੀ ਡੱਬਿੰਗ ਸੀ ਤੇ ਮੇਰੇ ਮਨ 'ਚ ਆਇਆ ਕਿ ਉਹਨਾਂ ਦੀ ਆਵਾਜ਼ ਤੋਂ ਬਿਨਾਂ ਤਾਂ ਉਹ ਜਿਹੜਾ ਹੈ ਕਰੈਕਟਰ ਉਹ ਚੰਗਾ ਹੀ ਨਹੀਂ ਲੱਗਣਾ।
ਜੀ। ਹੂੰ ਹੂੰ
ਮੈਨੂੰ ਇੱਕਦਮ ਲੱਗਿਆ, ਪਰ ਹੁਣ ਮੇਰੇ ਯਾਦ ਨਹੀਂ ਆ ਰਿਹਾ ਕਿਉਂਕਿ ਇੱਕਦਮ ਮੈਨੂੰ ਇਸ ਤਰੀਕੇ ਨਾਲ ਮੈਨੂੰ ਫੀਲ ਹੋ ਰਿਹਾ।
ਜੀ। ਹੂੰ
ਪਰ ਮੈਨੂੰ ਇਹ ਲੱਗਦਾ ਕਿ ਉਹਨਾਂ ਦੀ ਆਵਾਜ਼ ਇੱਕ ਵੱਖਰੀ ਆਵਾਜ਼ ਸੀ, ਜੋ ਉਹਨਾਂ ਦੀ ਬੋਡੀ ਲੈਂਗੁਏਜ ਜਾਂ ਉਹਨਾਂ ਦਾ ਜੋ ਕਹਿਣ ਦਾ ਢੰਗ, ਤੇ ਮਤਲਬ ਉਹ ਮੌਕੇ ਤੇ ਹੀ ਬਹੁਤ ਕੁਛ ਉਹਨਾਂ ਨੂੰ ਫੁਰਨੇ ਫੁਰਦੇ ਸੀ।
ਬਿਲਕੁਲ। ਹੂੰ ਬਿਲਕੁਲ।
ਤੇ ਉਹ ਮੈਨੂੰ ਇਹ ਲੱਗਦਾ ਕਿ ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ, ਇਹ ਉਹਨਾਂ ਦੇ ਹਿੱਸੇ ਆਇਆ ਸੀ।
ਹੂੰ ਜੀ ਬਿਲਕੁਲ ਮੈਮ, ਇਹ ਘਾਟਾ ਪੰਜਾਬੀ ਇੰਡਸਟਰੀ, ਉਹਨਾਂ ਦੇ ਪਰਿਵਾਰ ਦੇ ਲਈ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਹੈ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੇ ਪਰਿਵਾਰ ਨੂੰ ਜਿਹੜੀ ਤਾਕਤ ਦੇਣ ਕਿ ਉਹ ਇਹ ਦੁੱਖ ਜਿਹੜਾ ਹੈ ਉਹਨਾਂ ਦੇ ਪਰਿਵਾਰ ਤੇ ਉਹ ਸਹਿ ਸਕਣ।
ਹਾਂ, ਉਹਨਾਂ ਦਾ ਬੇਟਾ ਹੈ, ਉਹਦੇ ਨਾਲ ਵੀ ਮੈਂ ਕੰਮ ਕੀਤਾ ਤੇ ਵਾਈਫ ਬੜਾ, ਅਸੀਂ ਕਈ ਵਾਰੀ ਮਿਲੇ ਹਾਂ ਉਹਨਾਂ ਨੂੰ, ਤੇ ਮੈਨੂੰ ਇੱਕ ਗੱਲ ਵਧੀਆ ਲੱਗਦੀ ਹੈ ਕਿ ਉਹ ਆਪਦੇ ਮਾਤਾ ਜੀ ਦੀ ਬਹੁਤ ਸੇਵਾ ਕਰਦੇ ਸੀ।
ਜੀ। ਜੀ। ਜੀ।
ਮੈਨੂੰ ਇਹ ਲੱਗਦਾ ਕਿ ਜਿਹੜਾ ਇਨਸਾਨ ਆਪਣੀ ਮਾਂ ਦੀਆਂ ਦੁਆਵਾਂ ਲੈ ਜਾਂਦਾ ਜਾਂ ਆਪਣੀ ਮਾਂ ਦਾ ਆਸ਼ੀਰਵਾਦ ਲੈਂਦਾ, ਇਸ ਤੋਂ ਉੱਤੇ ਹੋਰ ਕੀ ਹੋ ਸਕਦਾ।
ਹੂੰ
ਹੋਰ ਮੈਨੂੰ ਇਹ ਲੱਗਦਾ ਸਾਡੇ ਗੁਰੂਆਂ ਦੀਆਂ, ਕਿਸੇ ਵੀ ਧਰਮ ਦੇ ਹੋਣ, ਇਹੀ ਸਿੱਖਿਆ ਮੈਂ ਕਿ ਸਭ ਤੋਂ ਪਹਿਲਾ ਗੁਰੂ ਤੁਹਾਡੀ ਮਾਂ ਬਾਪ ਹੁੰਦੇ ਨੇ।
ਬਿਲਕੁਲ। ਬਿਲਕੁਲ ਜੀ।
ਤੇ ਮੈਨੂੰ ਇਹ ਪਤਾ ਕਿ ਉਹ ਆਪਦੀ ਫੈਮਿਲੀ, ਉਹਨਾਂ ਦੀ ਫੈਮਿਲੀ ਨੂੰ ਤਾਂ ਘਾਟਾ ਹੈ ਹੀ ਹੈ, ਸਾਡੀ ਸਾਰੀ ਆਰਟਿਸਟ ਫੈਮਿਲੀ ਨੂੰ ਵੀ ਬਹੁਤ ਵੱਡਾ ਘਾਟਾ ਹੈ।
ਬਿਲਕੁਲ। ਇੰਡਸਟਰੀ ਨੂੰ ਜੀ। ਬਿਲਕੁਲ, ਬਹੁਤ ਸ਼ੁਕਰੀਆ ਮੈਮ ਸਮਾਂ ਦੇਣ ਦੇ ਲਈ।
Thank you.
ਸੋ ਇਹ ਸੀਗੇ ਸਾਡੇ ਨਾਲ Gurpreet Bhangu ਜੀ। ਕਾਫੀ ਫਿਲਮਾਂ ਦੇ ਵਿੱਚ ਇਹਨਾਂ ਨੇ ਵੀ Jaswinder Bhalla ਜੀ ਦੇ ਨਾਲ ਕੰਮ ਕੀਤਾ। ਪੰਜਾਬੀ ਇੰਡਸਟਰੀ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਹੈ, ਕਿਉਂਕਿ Jaswinder Bhalla ਜੀ ਜਿਸ ਵੀ ਫਿਲਮ ਦੇ ਵਿੱਚ ਨਜ਼ਰ ਆਉਂਦੇ ਸੀਗੇ, ਉਹਨਾਂ ਦਾ ਇੱਕ ਵੱਖਰਾ ਹੀ ਕਿਰਦਾਰ ਫਿਲਮ ਦੇ ਵਿੱਚ ਵੇਖਣ ਨੂੰ ਮਿਲਦਾ ਸੀਗਾ, ਚਾਹੇ ਉਹਨਾਂ ਦੀ ਕਾਮੇਡੀ ਹੋਵੇ, ਚਾਹੇ ਉਹਨਾਂ ਦਾ ਸੀਰੀਅਸ ਕਿਰਦਾਰ ਹੋਵੇ ਫਿਲਮ ਦੇ ਵਿੱਚ, ਚਾਹੇ ਉਹ ਪਿਤਾ ਦਾ ਰੋਲ ਹੋਵੇ, ਚਾਹੇ ਕੋਈ ਵੀ ਕਿਰਦਾਰ ਉਹਨਾਂ ਨੇ ਇਸ ਫਿਲਮ ਦੇ ਵਿੱਚ ਨਿਭਾਇਆ ਹੋਵੇ, ਬੇਹੱਦ ਪਸੰਦ ਉਹਨਾਂ ਨੂੰ ਇਸ ਜਗਤ ਦੇ ਵਿੱਚ ਕੀਤਾ ਗਿਆ, ਇੰਡਸਟਰੀ ਦੇ ਵਿੱਚ ਕੀਤਾ ਗਿਆ। ਉਹਨਾਂ ਦੇ ਚਾਹਣ ਵਾਲਿਆਂ ਦੇ ਲਈ ਬਹੁਤ ਹੀ ਦੁੱਖ ਦੀ ਖਬਰ ਹੈ, ਉਹਨਾਂ ਦੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। Jaswinder Bhalla, ਡਾਕਟਰ Jaswinder Bhalla ਅੱਜ ਸਭ ਨੂੰ ਅਲਵਿਦਾ ਆਖ ਗਏ ਨੇ। ਸੋ ਪੂਰੀ ਇੰਡਸਟਰੀ ਦੀਆਂ ਅੱਖਾਂ ਇਸ ਵੇਲੇ ਨਮ ਨੇ, ਹਰ ਕੋਈ ਉਹਨਾਂ ਨੂੰ ਯਾਦ ਕਰ ਰਿਹਾ।